ਕਲਾਸਮੇਟ ਗਾਣਾ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਹਾੜਾ ਝੱਲ ਨਾ ਖਿਲਾਰ ਦੀਂ, ਸਾਰਿਆਂ ਨੇ ਸੁਣਿਆ। ਪਰ ਮੈਂ ਉਹ ਗਾਣੇ ਦਾ ਕੀ ਕੀਤਾ ਸਰਪੰਚ ਸਾਹਿਬ, ਆਮ ਨਾ ਪਿੰਡਾਂ ਦੇ ਵਿੱਚ ਚੱਲ ਪਿਆ ਸਿਸਟਮ, ਮੈਂ ਤੁਹਾਨੂੰ ਵੀ ਕਹਿਣਾ ਜੇ ਬੰਦ ਹੋ ਜੇ ਤਾਂ ਵਧੀਆ। ਉਹ ਪਤਾ ਹੀ ਨਹੀਂ ਕਿੰਨੇ ਕੁ ਪਰਸੈਂਟ ਵਿਆਜ ਲੈਂਦੇ ਆ। ਉਹ ਦੇ ਕੇ ਨਾ ਲੇਡੀਜ਼ ਨੂੰ 5-7 ਹਜ਼ਾਰ ਰੁਪਇਆ, 20-20 ਹਜ਼ਾਰ ਰੁਪਇਆ ਭਰਾ ਲੈਂਦੇ ਆ, ਆਮ ਹੀ ਪਿੰਡਾਂ ਦੀ ਕਹਾਣੀ ਹੈ। ਤੇ ਉਹ ਕਿਸ਼ਤਾਂ ਲੇਟ ਹੋ ਗਈਆਂ, ਗਾਣਾ ਮੈਂ ਕਲਾਸਮੇਟ ਸੁਣੀ ਜਾਂਦਾ ਸੀ, ਉਹ ਗਾਣੇ ਦਾ ਮੈਂ ਕੀ ਬਣਾਇਆ ਤੁਸੀਂ ਦੇਖ ਲਿਓ। ਉਹ ਕੀ ਕਹਿੰਦੀ ਆਪਦੇ ਘਰ ਵਾਲੇ ਨੂੰ, ਏ ਚੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਏ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਵੇ ਬਸ ਇਸੇ ਗੱਲੋਂ ਡਰਦੀ, ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ, ਤੂੰ ਐਤਕੀਂ ਕਮੇਟੀ ਭਰ ਦਈਂ ਵੇ, ਤੂੰ ਐਤਕੀਂ ਕਮੇਟੀ ਭਰ ਦਈਂ। ਐ ਕਿਸ਼ਤਾਂ ਭਰਨਾ ਹੱਕ ਹੈ ਮੇਰਾ, ਪਰ ਹੁੰਦੀਆਂ ਨਹੀਂ ਕਮਾਈਆਂ ਵੇ। ਹੁਣ ਤੱਕ ਤਾਂ ਸਭ ਟਾਈਮ ਤੇ ਭਰੀਆਂ, ਜਿੱਥੇ ਜਿੱਥੇ ਵੀ ਪਾਈਆਂ ਵੇ। ਐਤਕੀਂ ਵੇ ਪੈਸੇ ਕਿਤੋਂ ਬਣੇ ਨਾ ਏ, ਐਤਕੀਂ ਵੇ ਪੈਸੇ ਕਿਤੋਂ ਬਣੇ ਨਾ, ਐਤਕੀਂ ਵੇ ਪੈਸੇ ਕਿਤੋਂ ਬਣੇ ਨਾ, ਤੇ ਤੂੰ ਹੀ ਕੋਈ ਹੀਲਾ ਕਰ ਦਈਂ। ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ, ਤੂੰ ਐਤਕੀਂ ਕਮੇਟੀ ਭਰ ਦਈਂ ਵੇ, ਤੂੰ ਐਤਕੀਂ ਕਮੇਟੀ ਭਰ ਦਈਂ। ਤੇ ਚੰਗਾ ਲੱਗਿਆ ਤਾਂ ਬਾਈ ਤਾੜੀ ਜ਼ਰੂਰ ਮਾਰ ਦਿਓ, ਸਾਡੇ ਆਹੀ ਕੁਛ ਹੁੰਦਾ। ਤੇ ਗਾਣੇ ਬਹੁਤ ਆਉਂਦੇ ਆ, ਤੇ ਜਦੋਂ ਆਪਾਂ ਉਹਨੂੰ ਕੋਈ ਆਪਦੀਆਂ ਨਾਲ ਜੁੜੀਆਂ ਗੱਲਾਂ ਨਾਲ ਬਾਈ ਗੋਪੀ ਜੋੜ ਕੇ ਕਰਦੇ ਆ, ਤਾਂ ਉਹਦੇ ਵਿੱਚੋਂ ਇੱਕ ਉਹ ਦਰਦ ਜ਼ਰੂਰ ਦਿਖਦਾ ਹੁੰਦਾ ਹੈ।